ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਵੀਰੋ, ਅੱਜ ਆਪਾਂ ਆਏ ਹੋਏ ਆ ਬਾਈ ਇੱਧਰ ਪਿੰਡ ਚੱਕਲਾਂ ਤੇ ਆਪਣੇ ਇੱਕ ਵੀਰ ਨਾਲ ਕੋਲ ਟਰੈਕਟਰ ਹੈ ਬਾਈ ਵਿਕਾਊ ਜੀ, Johnadeere 5204। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਟਾਇਰ ਟਰੈਕਟਰ ਦੇ ਚਾਰੇ ਜਮਾਂ ਨਵੇਂ ਆ ਜੀ, 98 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਬਾਈ ਇਹਨਾਂ ਦੇ ਨਾਮ ਹੈ ਜੀ, ਸੈਕਿੰਡ ਓਨਰ ਹੈ ਟਰੈਕਟਰ ਤੇ ਕੰਡੀਸ਼ਨ ਦਾ ਸਾਰਾ ਓਰੀਜਨਲ, ਸਿਰਫ ਇੱਕ ਬੰਪਰ ਪੇਂਟ ਹੋਇਆ ਵਾ ਜੀ। ਪਿਛਲੇ ਟਾਇਰ ਗੁੱਡੀਅਰ ਦੇ ਬਾਈ ਜਮਾਂ ਨਵੇਂ ਪਵਾਏ ਹੋਏ ਆ, ਮੁਰਲੇ ਟਾਇਰ 750 ਦੇ ਆ ਜੀ। ਪਾਵਰ ਸਟੀਅਰਿੰਗ ਆ, ਠੀਕ ਹੈ ਜੀ। ਪੰਪ ਪੁੰਪ ਨੂੰ ਹਜੇ ਤੱਕ ਚਾਬੀ ਨਹੀਂ ਹੈਗੀ, ਟਰੈਕਟਰ ਧੋਤਾ ਧੂਤਾ ਵੀ ਨਹੀਂ ਹੈਗਾ ਬਾਈ, ਇੱਦਾਂ ਹੀ ਅੰਦਰੋਂ ਕੱਢ ਕੇ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਬਹੁਤ ਕਿਸੇ ਮਜਬੂਰੀ ਕਰਕੇ ਬਾਈ ਇਹਨਾਂ ਨੇ ਟਰੈਕਟਰ ਵੇਚਣਾ, ਠੀਕ ਹੈ ਜੀ। ਤੇ ਟਰੈਕਟਰ ਸਾਰਾ ਓਰੀਜਨਲ, ਰੰਗ ਰੁੰਗ ਸ਼ੋਅ ਦਾ ਬਹੁਤ ਵਧੀਆ ਪਿਆ, ਠੀਕ ਹੈ ਜੀ। ਦੇਖ ਲਓ ਚੰਗੀ ਤਰ੍ਹਾਂ, ਮਰਾੜਾਂ ਮਰੂੜਾਂ ਦਾ ਰੰਗ ਚੈੱਕ ਕਰ ਲਓ। ਲਓ ਜੀ, ਤੇ ਜਿਹੜੇ ਬਾਈ ਇਹਨਾਂ ਨੇ ਉੱਪਰ ਲਾਏ ਹੋਏ ਆ ਪਿੱਛੇ ਸਪੀਕਰ, ਉਹ ਕਹਿੰਦੇ ਅਸੀਂ ਖੋਲ੍ਹਣੇ ਆ, ਠੀਕ ਹੈ ਜੀ। ਲਓ ਜੀ, ਤੇ ਜਿਹੜੇ ਵੀਰੇ ਦਾ ਟਰੈਕਟਰ ਆ, ਵੀਰ ਦੀ 2-3 ਕੁ ਮਹੀਨੇ ਪਹਿਲਾਂ ਬਾਈ ਡੈਥ ਹੋ ਗਈ ਸੀਗੀ, ਠੀਕ ਹੈ ਜੀ। ਇੱਕ ਤਰ੍ਹਾਂ ਦੀ ਮਜਬੂਰੀ ਉਹ ਹੈ ਵੇਚਣ ਦੀ, ਤੇ ਬਾਈ ਨੇ ਆਪਣੇ ਬਹੁਤ ਲਿਹਾਜੀ ਨੇ, ਤਾਂ ਕਰਕੇ ਆਪਾਂ ਕੋਸ਼ਿਸ਼ ਕਰਨੀ ਵੀ ਇਹਨਾਂ ਦਾ ਸਿੱਧਾ ਟਰੈਕਟਰ ਵੇਚਣਾ। ਟਰੈਕਟਰ ਪੂਰਾ ਵਧੀਆ, ਟਾਇਰ ਵੀ ਤਕਰੀਬਨ 2 ਕੁ ਮਹੀਨੇ ਪਹਿਲਾਂ, 3 ਕੁ ਮਹੀਨੇ ਪਹਿਲਾਂ ਹੀ ਬਾਈ ਨੇ, ਥੋੜ੍ਹੇ ਦਿਨ ਪਹਿਲਾਂ ਹੀ ਟਾਇਰ ਬਾਈ ਨੇ ਪਵਾਏ ਸੀਗੇ ਟਰੈਕਟਰ ਦੇ, ਠੀਕ ਹੈ ਜੀ। ਲਓ ਜੀ, ਸਟਾਰਟਿੰਗ ਸਟੂਟਿੰਗ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ। ਟਰੈਕਟਰ ਆਪਾਂ ਦੇਖਿਆ ਚਲਾ ਚਲੂ ਕੇ, ਪੂਰਾ ਵਧੀਆ ਟਰੈਕਟਰ ਹੈ, ਕੋਈ ਗੱਲਬਾਤ ਨਹੀਂ ਹੈਗੀ, ਠੀਕ ਹੈ ਜੀ। ਲਓ ਜੀ, ਆਵਾਜ਼ ਚੈੱਕ ਕਰਿਓ ਟਰੈਕਟਰ ਦੀ। ਲਓ ਜੀ। ਬਾਕੀ ਟਰੈਕਟਰ ਬਾਈ ਸੀਲਡ ਆ ਸਾਰਾ, ਸ਼ੋਅ ਸ਼ੂ ਚੱਕ ਕੇ ਦੇਖੀ ਆਪਾਂ ਨੇ, ਕਿਤੋਂ ਟਰੈਕਟਰ ਖੁੱਲਿਆ ਖਾਲਿਆ ਵੀ ਨਹੀਂ ਹੈਗਾ, ਠੀਕ ਹੈ ਜੀ। ਆ ਵੀ ਦੇਖ ਲਓ, ਆ ਸਾਰੇ ਨਟ ਗੇਅਰ ਗੂਰ ਦੇ ਸਾਰੇ ਸੀਲਡ ਹੈ, ਕਿਤੇ ਚਾਬੀ ਨਹੀਂ ਹੈਗੀ ਟਰੈਕਟਰ ਨੂੰ, ਠੀਕ ਹੈ ਜੀ। ਬਾਕੀ ਕੋਈ ਵੀ ਮੇਰਾ ਵੀਰ ਭਰਾ ਚਾਹਵਾਨ ਹੋਇਆ ਤਾਂ ਆਪਾਂ ਇਹਨਾਂ ਦਾ ਨੰਬਰ, ਆ ਮੁੰਡੇ ਦੇ ਨਾਨਾ ਜੀ ਉਹਨੇ, ਉਹਨਾਂ ਦਾ ਨੰਬਰ ਆਪਾਂ ਸੈਂਡ ਕਰ ਦਾਂਗੇ ਜੀ, ਠੀਕ ਹੈ ਜੀ। ਤੇ ਵੀਡੀਓ ਦੇ ਵਿੱਚ ਨੰਬਰ ਪਾ ਦਾਂਗੇ, ਉਹਨਾਂ ਨਾਲ ਗੱਲਬਾਤ ਕਰ ਲਿਓ ਬਾਈ, ਠੀਕ ਹੈ ਜੀ। ਲਓ ਜੀ ਬਾਈ, ਠੀਕ ਹੈ ਜੀ। ਤੇ ਅੜੀ ਪਿੰਡ ਕਿਹੜਾ ਬੁੱਗੇ? ਚੱਕਲਾਂ, ਠੀਕ ਹੈ। ਨਾਲ ਕਿਹੜਾ ਆਪਣਾ ਜਿਹੜਾ ਮੇਨ ਭਾਗੋ ਮਾਜਰਾ ਵੀ ਕੋਲੇ ਆਪਣੇ, ਹੈ ਨਾ? ਭਾਗੋ ਮਾਜਰਾ ਪਰਲੀ ਸਾਈਡ ਰਹਿ ਗਿਆ। ਅੱਛਾ, ਭਾਗੋ ਮਾਜਰਾ ਪਰਲੀ ਸਾਈਡ ਆ। ਭਾਗੋ ਮਾਜਰੇ ਦੇ ਬਾਈ ਪਰਲੀ ਸਾਈਡ ਜਿਹੜਾ ਮੇਨ ਰੋਡ ਜਾਂਦਾ ਏ ਰੋਪੜ ਤੇ ਕੁਰਾਲੀ ਨੂੰ, ਉਹ ਰੋਡ ਤੇ ਪਿੰਡ ਆ ਇਹ, ਤੇ ਚੱਕਲਾਂ ਪਿੰਡ ਆ। ਤੇ ਮੁੰਡੇ ਦੇ ਬਾਈ ਫਾਦਰ ਸਾਹਿਬ ਹੀ ਸੀਗੇ ਜੀ, ਠੀਕ ਹੈ ਜੀ। ਤੇ ਜਿਵੇਂ ਤੁਹਾਨੂੰ ਦੱਸਿਆ ਬਾਈ, 3 ਕੁ ਮਹੀਨੇ ਪਹਿਲਾਂ ਉਹਨਾਂ ਦੀ ਡੈਥ ਹੋਈ ਹੈ ਜੀ, ਤਾਂ ਕਰਕੇ ਸਿਰਫ ਇੱਕ ਮਜਬੂਰੀ ਕਰਕੇ ਟਰੈਕਟਰ ਵੇਚ ਰਹੇ, ਨਹੀਂ ਕੋਈ ਟਰੈਕਟਰ ਵੇਚਣ ਦਾ ਕੋਈ ਉਹ ਨਹੀਂ ਤਾਂ ਹੈਗਾ। ਤੇ ਬਹੁਤ ਔਖਾ ਹੋ ਜਾਂਦਾ ਬਾਈ ਇਦਾਂ ਦੇ ਟਾਈਮ। ਠੀਕ ਹੈ ਜੀ। ਤੇ ਬਾਕੀ ਜਿਹੜੀ ਰੇਟ ਦੀ ਗੱਲਬਾਤ ਹੈ, ਰੇਟ ਤੁਸੀਂ ਫੋਨ 'ਤੇ ਇਹਨਾਂ ਨਾਲ ਗੱਲਬਾਤ ਕਰ ਲਿਓ ਜੀ। ਠੀਕ ਆ, ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਟਰੈਕਟਰ ਮਿਲੂਗਾ, ਕੋਈ ਇਦਾਂ ਦੀ ਗੱਲ ਨਹੀਂ। ਕੋਈ ਟਰੈਕਟਰ ਆ ਕੇ ਪਸੰਦ ਕਰਿਓ ਜ਼ਰੂਰ। ਠੀਕ ਹੈ ਜੀ। ਤੇ ਰਿੰਮਾਂ ਰੁੰਮਾਂ ਦਾ ਰੰਗ ਦੇਖੋ ਪੂਰਾ ਵਧੀਆ ਪਿਆ ਬਾਈ, ਥੋੜਾ ਜਿਹਾ ਰੰਗ ਫਿੱਕਾ ਪਿਆ ਵਾ, ਕਿਉਂਕਿ ਇਹਨਾਂ ਮਾਡਲਾਂ ਦਾ ਆਮ ਤੌਰ ਤੇ ਪੈ ਜਾਂਦਾ ਬਾਈ। ਠੀਕ ਆ। ਆਹ ਦੇਖੋ, ਜੇ ਕਿਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਦਈਏ, ਰੰਗ ਥੱਲੋਂ ਪੂਰਾ ਵਧੀਆ ਨਿਕਲੂਗਾ। ਧੂਣੇ ਧੂਣੇ ਵਾਲਾ ਟਰੈਕਟਰ, ਆਪਾਂ ਤਾਂ ਇਦਾਂ ਹੀ ਵੀਡੀਓ ਬਣਾ ਰਹੇ ਹਾਂ। ਕੱਕ ਵਧੀਆ, ਪਿੱਛੋਂ ਕਿਤੋਂ ਟਰੈਕਟਰ ਲੀਕ ਸਲਾਬ ਨਹੀਂ ਹੈਗੀ। ਲੀਕ ਸਲਾਬ ਤਾਂ ਵੈਸੇ ਆਉਂਦੀ ਵੀ ਨਹੀਂ ਇਹਨਾਂ ਨੂੰ। ਇੱਕ ਇਹਨੂੰ ਪਿਛਲੀਆਂ ਲਾਈਟਾਂ ਲੱਗਣੀਆਂ ਬਾਈ, ਆ ਲਾਈਟਾਂ ਵਾਲੀ ਜਗ੍ਹਾ ਤੇ ਥੋੜੇ ਥੋੜੇ ਮਰਾੜ ਖਰਾਬ ਹੋਏ ਹੋਏ ਆ। ਠੀਕ ਆ, ਸਿਰਫ ਲਾਈਟਾਂ ਲੱਗਣੀਆਂ, ਇਹ ਚੀਜ਼ਾਂ ਨਹੀਂ ਆਪਾਂ ਨੂੰ ਇੰਨਾ ਪਤਾ ਲੱਗਣਾ ਹੈਗਾ ਜੀ। ਠੀਕ ਆ, ਇੱਧਰੋਂ ਵੀ ਚੈੱਕ ਕਰ ਲਓ ਜੀ। ਠੀਕ ਆ ਜੀ। ਤੇ ਬਾਕੀ ਆ ਦੇਖ ਲਓ, ਹਜੇ ਤੱਕ ਪੰਪਾਂ ਪੁੰਪਾਂ ਨੂੰ ਕਿਤੇ ਚਾਬੀ ਨਹੀਂ ਹੈਗੀ, ਸਾਰਾ ਹੀ ਸੀਲਡ ਆ ਟਰੈਕਟਰ। ਸ਼ੋਅ ਵੀ ਥੋੜੀ ਚੱਕ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ। ਤੇ ਬਾਕੀ ਬਾਈ ਜੀ, ਹੁਣ ਆਪਾਂ ਥੋੜਾ ਜਿਹਾ ਰੇਟ ਦੱਸ ਦਈਏ, ਕਿਉਂਕਿ ਪਹਿਲਾਂ ਆਪਾਂ ਨੇ ਕਿਹਾ ਸੀ, ਬਾਈ ਕਹਿੰਦਾ ਰੇਟ ਦੱਸ ਦਿਓ, ਕੋਈ ਗੱਲ ਨਹੀਂ। 4 ਲੱਖ ਰੁਪਈਆ ਮੁੱਲ ਕਰਦੇ ਆ ਟਰੈਕਟਰ ਦਾ। ਮੌਕੇ ਤੇ ਜੋ ਵੀ ਮਾਣ ਤਾਣ ਤੁਹਾਡਾ ਜਿੰਨਾ ਹੋਊਗਾ, ਵੱਧ ਤੇ ਵੱਧ ਹੋ ਜਾਊਗਾ। ਤੇ ਮੇਜਰ ਬਾਈ ਦੇ ਨੰਬਰ ਪਾ ਦੇਣਾ, ਵੈਸੇ ਬਾਈ ਦੇ ਰਿਸ਼ਤੇਦਾਰ ਨੇ ਇਹ। ਠੀਕ ਹੈ ਜੀ। ਤੇ ਬਾਈ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਮੇਜਰ ਬਾਈ, ਮਾੜਾ ਆਪਣਾ ਨੰਬਰ ਦੱਸ ਦਿਓ ਮੈਨੂੰ ਬੋਲ ਕੇ ਇਦਾਂ ਹੀ।
62802।
62802, ਅੱਗੇ ਜੀ?
68686।
68686, ਠੀਕ ਹੈ ਜੀ। 62802 68686, ਠੀਕ ਹੈ ਜੀ। ਤੇ ਬਾਈ ਦਾ ਨੰਬਰ ਹੈ। ਵੈਸੇ ਬਾਈ ਦਾ ਪਿੰਡ ਤਾਂ ਹੋਰ ਹੈ, ਬਾਈ ਦੀ ਰਿਸ਼ਤੇਦਾਰੀ ਇਹਨਾਂ ਨਾਲ। ਠੀਕ ਹੈ ਜੀ। ਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਬਾਈ, ਸਾਰੀ ਗੱਲਬਾਤ ਇਦਾਂ ਹੀ ਆ, ਕੋਈ ਹੋਰ ਕੋਈ ਗੱਲਬਾਤ ਨਹੀਂ। ਟਰੈਕਟਰ ਨੂੰ ਤੁਸੀਂ ਆ ਕੇ ਆਪਣੀ ਤਸੱਲੀ ਕਰ ਲਿਓ ਤੇ ਆਪਣਾ ਦੇਖ ਕੇ ਟਰੈਕਟਰ ਲੈ ਲਿਓ। ਸੈਕਿੰਡ ਓਨਰ ਬਾਈ, ਸੈਕਿੰਡ ਓਨਰ ਇਹਨਾਂ ਦਾ ਨਾਮ, ਸੈਕਿੰਡ ਓਨਰ ਆ। ਨੰਬਰ ਇਹਦਾ PB 11 ਪਟਿਆਲੇ ਦਾ। ਓਰੀਜਨਲ ਦੀ ਬਾਈ ਮੇਰੀ ਗਾਰੰਟੀ ਆ ਟਰੈਕਟਰ ਦੀ। ਕੋਈ ਟਰੈਕਟਰ ਨੂੰ ਕਿਤੇ ਕਲਮ ਵੀ ਹੋਵੇ, ਸਿਰਫ ਇੱਕ ਬੰਪਰ ਨੂੰ ਛੱਡ ਕੇ ਟਰੈਕਟਰ ਸਾਰਾ ਨਾਲ ਦਾ ਰੰਗ ਰੂਪ ਆ ਟਰੈਕਟਰ ਦਾ। ਚਲਾਈ ਚਲੂਈ ਦਾ ਟਰੈਕਟਰ ਪੂਰਾ ਸਾਫ਼ ਹੈ। ਠੀਕ ਹੈ ਜੀ। ਤੇ ਪਿੰਡ ਚੱਕਲਾਂ, ਰੋਪੜ ਤੇ ਕੁਰਾਲੀ ਰੋਡ ਤੇ ਪਿੰਡ ਹੈ। ਨੰਬਰ ਆ ਬਾਈ ਦਾ, ਕਿਉਂਕਿ ਬਾਈ ਹੋਰ ਫੈਮਿਲੀ ਵਿੱਚ ਹੈ ਨਹੀਂ ਐਡਾ ਕੋਈ ਦਿਖਾਉਣੇ ਵਾਲਾ ਟਰੈਕਟਰ, ਮੁੰਡਾ ਹੀ ਆ, ਮੁੰਡਾ ਵਿਚਾਰਾ ਛੋਟਾ ਹੈ। ਠੀਕ ਹੈ। ਤੇ ਬਾਕੀ ਮੈਂ ਕੱਲਾ ਟਰੈਕਟਰ ਹੈ ਬਾਈ, ਹਨਾ? ਠੀਕ ਹੈ ਜੀ, ਠੀਕ ਹੈ, ਕੱਲਾ ਟਰੈਕਟਰ ਆ। ਤੇ ਬਾਕੀ ਬਾਈ ਠੀਕ ਹੈ ਜੀ। ਜੇ ਹੋਰ ਕੋਈ ਕਿਸੇ ਨੇ ਜਾਣਕਾਰੀ ਲੈਣੀ ਹੋਈ ਤਾਂ ਬਾਈ ਦਾ ਨੰਬਰ ਦੇਤਾ। ਵੈਸੇ ਆਪਾਂ ਨੇ ਜਾਣਕਾਰੀ ਦੇਤੀ ਬਾਈ ਨੂੰ, ਸਿਰਫ ਉਹੀ ਵੀਰ ਫੋਨ ਕਰਿਓ ਜਿਹੜੇ ਲੈਣ ਦੇ ਚਾਹਵਾਨ ਹੋਏ। ਠੀਕ ਹੈ ਜੀ, ਕਿਉਂਕਿ ਬਾਈ ਦਾ ਵੀ ਪਿੰਡ ਹੋਰ ਆ, ਫਿਰ ਬਾਈ ਵੀ ਥੋੜਾ ਜਿਹਾ ਵੱਧ ਹੈਰਾਨ ਹੋਊਗਾ। ਜਿਹੜੇ ਵੀਰ ਲੈਣ ਦੇ ਚਾਹਵਾਨ ਹੋਏ, ਜਿਹੜੇ ਸ਼ੌਕੀਨ ਆ ਲੈਣ ਦੇ 5204, ਉਹੀ ਵੀਰ ਬਾਈ ਕਹਿੰਦਾ ਸੰਪਰਕ ਕਰਿਓ ਬਾਈ। ਠੀਕ ਹੈ ਜੀ। ਮਾਣ ਤਾਣ ਮੌਕੇ ਤੇ ਤੁਹਾਡਾ ਮਾੜਾ ਮੋਟਾ ਜਿੰਨਾ ਵੀ ਹੋਊਗਾ, 10 15, ਇੰਨਾ ਕੁ ਮਾਣ ਤਾਣ ਹੋ ਸਕਦਾ। ਠੀਕ ਹੈ ਜੀ। ਤੇ ਕਈ ਵਾਰ ਹੋ ਜਾਂਦਾ ਬਾਈ ਵੱਧ, ਫਿਰ ਔਖਾ ਹੋ ਜਾਂਦਾ। ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਓ, ਜਿੱਥੇ ਜੇ ਵੀ ਹੋਇਆ ਸੌਦਾ ਤੁਹਾਡਾ ਹੋ ਜਾਊਗਾ। ਮੈਂ ਵੀ ਨੰਬਰ ਦੇ ਦੂੰਗਾ, ਕੋਈ ਗੱਲ ਨਹੀਂ, ਜਿਹਨੇ ਮੇਰੇ ਨਾਲ ਗੱਲਬਾਤ ਕਰਨੀ ਤਾਂ ਮੇਰੇ ਨਾਲ ਵੀ ਗੱਲਬਾਤ ਕਰ ਸਕਦਾ, ਪਰ ਬਾਈ ਨੇ tractorsale ਕਰਨਾ। ਠੀਕ ਹੈ ਜੀ। ਠੀਕ ਹੈ ਮੇਜਰ ਬਾਈ, ਓਕੇ ਜੀ।
ਠੀਕ ਹੈ ਬਾਈ।
ਕੰਮ ਕਰਦਾ ਮੁੰਡਾ।
ਤੇ ਲੋ ਬਾਈ, ਜਿਹੜਾ ਆਹ ਪਿੰਡ ਹੈ ਨਾ ਚੱਕਲਾਂ ਜੀ, ਇਹ ਬਿਲਕੁਲ ਜਿਹੜਾ ਮੇਨ ਨੈਸ਼ਨਲ ਹਾਈਵੇ ਹੈ ਨਾ, ਉਹ ਤੇ ਹੀ ਪਿੰਡ। ਆਪਾਂ ਤੁਹਾਨੂੰ ਇੱਕ ਵਾਰ ਫਿਰ ਵੀ ਲੋਕੇਸ਼ਨ ਸਮਝਾ ਦਿੰਨੇ ਆ, ਕਿਉਂਕਿ ਉਰੇ ਬਾਈ ਇਹਨਾਂ ਦੇ ਹੈ ਨਹੀਂ ਉਰੇ ਘਰਾਂ ਕੋਈ, ਆਪਾਂ ਤਾਂ ਕਰਕੇ ਤੁਹਾਨੂੰ ਦੱਸ ਰਹੇ ਹਾਂ ਵੀ ਕੋਈ ਕਈ ਵਾਰ ਬੰਦੇ ਫੋਨ ਕਰੀ ਜਾਂਦੇ, ਫਿਰ ਇਹਨਾਂ ਨੂੰ ਵੀ ਔਖਾ। ਆਹ ਆਪਣਾ ਮੇਨ ਰੋਡ ਹੈ ਜਿਹੜਾ ਚੰਡੀਗੜ੍ਹ ਤੋਂ ਰੋਪੜ ਨੂੰ ਜਾਂਦਾ। ਠੀਕ ਹੈ ਜੀ, ਇਹ ਆਪਾਂ ਜਦੋਂ ਕੁਰਾਲੀ ਤੋਂ ਆਉਂਦੇ ਆ, ਉਹ ਰੋਡ ਤੇ ਪਿੰਡ।
ਪੰਪ ਦੇ ਨਾਲ ਹੈ।
ਹਾਂ, ਅੱਗੇ ਪੰਪ ਆ ਗਿਆ ਬਾਈ। ਠੀਕ ਹੈ ਜੀ, ਆ ਤੁਹਾਨੂੰ ਆਪਾਂ ਦੱਸ ਵੀ ਦੇਣਾ। ਠੀਕ ਹੈ ਜੀ, ਆਹ ਪੰਪ ਆ ਗਿਆ ਬਿਲਕੁਲ ਨਾਲੇ। ਲੋ ਜੀ, ਕਿਹਨਾਂ ਦਾ ਪੰਪ ਆ ਬਾਈ ਇਹ? ਅੱਛਾ, ਬੜਾ ਪੰਪ ਹੈ ਇਹ।
ਭਾਰਤ ਪੈਟਰੋਲੀਅਮ ਦਾ ਬੜਾ ਪੰਪ ਹੈ।
ਇਹ ਭਾਰਤ ਪੈਟਰੋਲੀਅਮ ਵਾਲਿਆਂ ਦਾ ਪੰਪ ਹੈ ਬਾਈ। ਆਹ ਦੇਖ ਲਓ ਤੁਸੀਂ, ਆਹ ਯਾਦ ਰੱਖਿਓ ਜੇ ਕਿਸੇ ਵੀਰ ਭਰਾ ਨੇ ਦੇਖਣ ਆਉਣਾ ਹੋਇਆ। ਠੀਕ ਹੈ ਜੀ, ਬਿਲਕੁਲ ਇਹਦੇ ਨਾਲੇ ਪਿੰਡ ਹੈ। ਸਮਝ ਲਓ ਜਦੋਂ ਆਪਾਂ ਕੁਰਾਲੀ ਤੋਂ ਰੋਪੜ ਨੂੰ ਆਉਂਦੇ ਹਾਂ ਤਾਂ ਇਹ ਪਿੰਡ ਖੱਬੇ ਹੱਥ ਆ, ਰੋਪੜ ਉਰੇ ਤੋਂ 10 ਕਿਲੋਮੀਟਰ ਰਹਿ ਜਾਂਦਾ। ਠੀਕ ਹੈ ਜੀ, ਕਿਉਂਕਿ ਜਿਹੜੇ ਵੀਰਾਂ ਨੇ ਆਪਣੀ ਵੀਡੀਓ ਦੇਖ ਕੇ, ਬਹੁਤ ਵੀਰ ਦੂਰੋਂ ਵੀਡੀਓ ਦੇਖਦੇ ਆ, ਉਹਨਾਂ ਨੂੰ ਫਿਰ ਲੋਕੇਸ਼ਨ ਦਾ ਪ੍ਰੋਪਰ ਪਤਾ ਹੀ ਨਹੀਂ ਲੱਗਦਾ। ਤੇ ਉਰੇ ਤੋਂ ਤਕਰੀਬਨ 3 ਕੁ ਕਿਲੋਮੀਟਰ ਟੋਲ ਪਲਾਜ਼ਾ ਰਹਿ ਜਾਂਦਾ ਤੇ ਇੱਧਰ ਨਾਲੇ ਸਿੰਘ ਆ ਗਿਆ ਜੀ। ਠੀਕ ਹੈ ਜੀ, ਇਹ ਵੀ ਛੋਟਾ ਜਿਹਾ ਪਿੰਡ ਹੈ, ਕਸਬਾ ਜਿਹਾ ਪੈ ਜਾਂਦਾ ਇੱਕ ਤਰ੍ਹਾਂ ਦਾ ਸਿੰਘ। ਤੇ ਬਾਕੀ ਆਪਾਂ ਨੇ ਤੁਹਾਨੂੰ ਮੇਜਰ ਬਾਈ ਦਾ ਨੰਬਰ ਦਿੱਤਾ, ਬਾਈ ਦੀ ਇਹਨਾਂ ਨਾਲ ਰਿਸ਼ਤੇਦਾਰੀ ਆ, ਬਾਈ ਨੇ ਸੌਦਾ ਕਰਨਾ ਟਰੈਕਟਰ ਦਾ। ਠੀਕ ਹੈ ਜੀ, 4 ਲੱਖ ਰੁਪਏ ਚੋਂ ਬਾਈ ਕਹਿੰਦਾ ਵਧੀਆ ਮਾਣ ਤਾਣ ਕਰਕੇ ਤੋਰਾਂਗੇ, ਕੋਈ ਆਊਗਾ ਟਰੈਕਟਰ ਲੈਣ। ਸੋ ਜਿਹੜਾ ਵੀਰ ਕੋਈ ਹੋਇਆ ਕੋਈ 5204 ਲੈਣ ਦਾ ਸ਼ੌਕੀਨ, ਤਾਂ ਜ਼ਰੂਰ ਬਾਈ ਦੇਖ ਲਿਓ ਆ ਕੇ। ਠੀਕ ਹੈ ਜੀ, ਧੰਨਵਾਦ ਜੀ।